ਅੱਜ ਅ, ਪ੍ਰਸ਼ਾਸਨ ਵੱਲੋਂ ਜਿਹੜਾ ਇਹ ਕਦਮ ਉਠਾਇਆ ਗਿਆ ਹੈ, ਇਹਦੇ ਬਾਰੇ ਕੀ ਕਹੋਗੇ?
ਇਹ ਕਮੇਟੀ ਦੀ ਵੱਲੋਂ ਜਿਹੜਾ ਹੈਗਾ ਧਰਮ ਇਹਦੀ ਦੁਸ਼ਹਿਰਾ ਗਰਾਊਂਡ ਦੀ ਜਗ੍ਹਾ ਸੀ ਜੋ ਖਾਲੀ ਕਰਾਈ ਗਈ ਹੈ ਤੇ ਉਹਨੂੰ ਆ- ਉਹਨਾਂ ਨੇ ਆਪਣਾ ਕਬਜ਼ਾ ਕਰ ਰਹੇ ਨੇ ਕਮੇਟੀ।
ਕਮੇਟੀ ਵਾਲੇ ਆਪਣਾ ਕਬਜ਼ਾ ਕਰ ਰਹੇ ਨੇ?
ਹਾਂਜੀ ਹਾਂਜੀ।
ਤੇ ਇਹਨਾਂ ਨੇ ਨਜਾਇਜ਼ ਕਬਜ਼ਾ ਕਰਿਆ ਹੋਇਆ ਸੀਗਾ ਜਿਹੜੇ ਰੋੜੀ ਰੋੜੀ ਜਿਹੜੀ ਹਟਾਈ ਜਾ ਰਹੀ ਹੈ?
ਇਹਨਾਂ ਬਿਲਕੁਲ ਨਜਾਇਜ਼ ਕਬਜ਼ੇ, ਨਜਾਇਜ਼ ਕਬਜ਼ਾ, ਨਜਾਇਜ਼ ਸੀ, ਬਿਲਕੁਲ ਨਜਾਇਜ਼ ਸੀ।
ਅੱਛਾ।
ਸਰ, ਜੇ ਇਹ ਕਬਜ਼ਾ ਹੁਣ ਤੁਸੀਂ ਛੁਡਾ ਰਹੇ ਹੋ, ਕੱਲ੍ਹ ਨੂੰ ਦੁਬਾਰਾ ਕਰਦੇ ਫਿਰ ਕਿੱਦਾਂ ਦਾ ਹੋਏਗਾ?
ਨਹੀਂ, ਦੁਬਾਰਾ ਕਰਨਗੇ ਇਹਨਾਂ ਦੇ ਪ੍ਰਸ਼ਾਸਨ ਨੂੰ ਜੇ ਬਣਦੀ ਕਾਰਵਾਈ ਕਰਾਵਾਂਗੇ। ਨੀਆਂ ਪੱਟ ਰਹੇ ਨੇ, ਚਾਰ ਦੀਵਾਰੀ ਕਰ ਰਹੇ ਨੇ ਜੀ, ਕਰਕੇ ਇਹਨਾਂ ਨੇ ਆਪਣੀ ਚਾਰ ਦੀਵਾਰੀ ਕਰਕੇ ਗੇਟ ਲਾਉਣਗੇ ਆਪਣਾ।
ਕਮੇਟੀ ਦੀ ਜਗ੍ਹਾ ਹੈ?
ਕਮੇਟੀ ਦੀ ਜਗ੍ਹਾ।
ਅਵਤਾਰ ਸੇਖੜੀ, ਈਓ ਰਾਜਪੁਰਾ।
ਸਰ, ਜਿਹੜੀ ਅੱਜ ਮਿਰਚ ਮੰਡੀ ਕਾਰਵਾਈ ਕਰੀ ਹੈ, ਉਹਦੀ ਜਾਣਕਾਰੀ ਦਿਓ।
ਕੌਂਸਲ ਦੇ ਧਿਆਨ ਸੀ ਕਿ ਨਗਰ ਕੌਂਸਲ ਦੀ ਜ਼ਮੀਨ ਜੋ ਮਿਰਚ ਮੰਡੀ ਹੈ ਰਾਮਲੀਲਾ ਗਰਾਊਂਡ ਦੇ ਕੋਲ, ਉੱਥੇ ਕੁਛ ਨਜਾਇਜ਼ ਤੌਰ 'ਤੇ ਬੰਦੇ ਬੈਠੇ ਹੋਏ ਨੇ, ਜਿਹੜੇ ਉੱਥੇ ਇੱਟਾਂ, ਰੋੜੀ, ਬਜਰੀ ਵਗੈਰਾ ਦਾ ਕੰਮ ਕਰਦੇ ਆ, ਉੱਥੇ ਕੁੱਟਦੇ ਨੇ। ਨਜਾਇਜ਼ ਤੌਰ 'ਤੇ ਬੈਠੇ ਸੀ, ਉਹਨਾਂ ਨੂੰ ਹਟਣ ਲਈ ਕਈ ਵਾਰੀ ਕਿਹਾ ਗਿਆ, ਨੋਟਿਸ ਕੱਢੇ ਗਏ। ਉੱਥੇ ਕੌਂਸਲ ਦਾ ਪਲਾਨਿੰਗ ਸੀ ਕਿ ਉਸ ਦੁਸਹਿਰਾ ਗਰਾਊਂਡ ਜਾਂ ਜਿਹੜਾ ਹੈ ਉੱਥੇ ਚਾਰ ਦੀਵਾਰੀ ਕਰਕੇ ਉਸਨੂੰ ਡਿਵੈਲਪ ਕਰਨਾ, ਉਹਨਾਂ ਨੂੰ ਹਟਾਉਣ ਦੀ ਕਾਰਵਾਈ ਕੀਤੀ ਗਈ ਅੱਜ ਅਸੀਂ।
ਕਿੰਨੀ ਕੁ ਜਗ੍ਹਾ ਸੀ, ਕੌਣ ਬੈਠੇ ਸੀ ਉੱਥੇ?
ਲਗਭਗ ਇੱਕ ਏਕੜ ਜਗ੍ਹਾ ਹੈਗੀ ਸੀ, ਉਹਦੇ ਵਿੱਚ ਜਿਹੜੇ ਬੰਦੇ ਇੱਟਾਂ, ਰੋੜੀ ਵਗੈਰਾ ਕੱਟ ਕੇ ਰੋੜੀ ਬਣਾਉਂਦੇ, ਉਹ ਬੰਦੇ ਬੈਠੇ ਹੋਏ ਸੀ ਨਜਾਇਜ਼ ਤੌਰ 'ਤੇ।
ਕੀ ਕਾਰਵਾਈ ਕਰੀ ਜਾਊਗਾ? ਕੋਈ ਪ੍ਰਸ਼ਾਸਨ ਨਾਲ ਸੀਗਾ, ਤੁਸੀਂ ਇਕੱਲੇ ਕਰੀ ਕਿੱਦਾਂ?
ਜੀ, ਉਹਨੂੰ ਹਟਾਉਣ ਲਈ ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਨਾਲ ਉਹ ਨਜਾਇਜ਼ ਜਿਹੜਾ ਟੈਂਪਰੇਰੀ ਕਬਜ਼ਾ ਉਹ ਹਟਾਇਆ ਗਿਆ ਸੀ। ਹਾਂਜੀ।
ਇੱਕ ਸਰ, ਮਾਰਕੀਟ ਦੇ ਵਿੱਚ ਕਾਫੀ ਜਗ੍ਹਾ ਲੋਕਾਂ ਨੇ ਮੱਲੀ ਵੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਗੱਡੀਆਂ ਵੀ ਕਾਫੀ ਖੜ੍ਹੀਆਂ ਹੁੰਦੀਆਂ, ਰੱਬ ਨਾ ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ।
ਮਾਰਕੀਟਾਂ ਦੇ ਵਿੱਚ ਜਿਹੜਾ ਸ਼ਹਿਰ ਦਾ ਇੰਟਰਨਲ ਏਰੀਆ ਜਾਂ ਆਊਟਰ ਏਰੀਆ, ਜਿਹੜਾ ਵੀ ਉਹਨਾਂ ਰੋਡ ਬਰਮਸ ਦੇ ਵਿੱਚ ਨਜਾਇਜ਼ ਤੌਰ 'ਤੇ ਆਪਣੀਆਂ ਰੇਹੜੀਆਂ ਲਾਈਆਂ ਹੋਈਆਂ, ਉਹਨਾਂ ਨੂੰ ਹਟਾਉਣ ਲਈ ਸਾਡੀ ਰੈਗੂਲਰਲੀ ਮੁਹਿੰਮ ਚੱਲ ਰਹੀ ਹੈ। ਇਹਦੇ ਵਿੱਚ ਅਸੀਂ ਦੁਰਗਾ ਮੰਦਰ ਰੋਡ ਦੇ ਉੱਤੇ ਉੱਥੇ ਸਟਰੀਟ ਵੈਂਡਿੰਗ ਦੋ ਮਾਰਕੀਟਸ ਡਿਵੈਲਪ ਕੀਤੀਆਂ ਨੇ, ਉੱਥੇ ਲਗਭਗ ਦੋ ਸੌ ਦੇ ਕਰੀਬ ਵੈਂਡਰਸ ਨੂੰ ਸ਼ਿਫਟ ਕਰਨਾ ਹੈ। ਸਾਡੀ ਪਲਾਨਿੰਗ ਹੈ ਇਕੱਤੀ ਮਾਰਚ ਤੋਂ ਪਹਿਲੇ ਪਹਿਲੇ ਅਸੀਂ ਸ਼ਿਫਟ ਕਰ ਦਾਂਗੇ ਅਤੇ ਇਨ ਦਾ ਮੀਨ ਵਾਈਲ ਜਿਹੜੀਆਂ ਸਾਡੀਆਂ ਇਨਕਰੋਚਮੈਂਟ ਚੱਲ ਰਹੀਆਂ,
ਸਰ, ਇਹ ਰੇਹੜੀ ਵਾਲਿਆਂ ਨੂੰ ਪਹਿਲਾਂ ਵੀ ਜਗ੍ਹਾ ਮਾਰੇ ਬੂਥ ਮਾਰਕੀਟ ਦਿੱਤੀ ਸੀਗੀ, ਕਾਫੀ ਫਿਰ ਉਹ ਬੂਥ ਵੇਚ ਕੇ ਆਪਣੇ ਇੱਥੇ ਆ ਗਏ ਦੁਬਾਰਾ। ਉਹਨਾਂ ਕੀ ਕਹਿਣਾ ਚਾਹੁੰਦੇ ਹੋ ਜਿਹਨਾਂ ਦੇ ਬੂਥ ਵੇਚ ਕੇ ਅੱਗੇ?
ਉਹਦੇ ਲਈ ਵੀ ਸਰਵੇ ਕਰ ਰਹੇ ਹਾਂ। ਜਿਨ੍ਹਾਂ ਬੰਦਿਆਂ ਨੇ ਬੂਥ ਨਜਾਇਜ਼ ਤੌਰ 'ਤੇ ਸੇਲ ਕੀਤੇ ਹੈ, ਸੇਲ ਨਹੀਂ ਕਰ ਸਕਦੇ, ਉਹਨਾਂ ਪਰ ਵੀ ਬਣਦੀ ਢੁਕਵੀਂ ਕਾਰਵਾਈ ਕਰਾਂਗੇ ਅਸੀਂ।